ਸਰਪੰਚ ਵੀ ਬਣਿਆ, ਨਵੀਂ ਪ੍ਰਿਆ ਸਰਪੰਚ ਲਾਭ ਸਿੰਘ ਹੀ ਪੁੱਜਿਆ ਹੁਣ ਵਿਸ਼ੇਸ਼ ਤੌਰ ਤੇ।
ਆਹ ਕਹਿੰਦੇ, ਆਹ ਕਹਿੰਦੇ ਮਾਰਦਾ ਥਾਪੀਆਂ ਮੇਰੇ ਮਿੱਤਰੋ ਕਿ ਹੋਰ ਕਈਆਂ ਨੂੰ ਹੋਰ ਕੋ ਮਿੱਤਰੋ। ਭਰਾ ਕਹਿੰਦੇ ਵੀ ਉਧਰ ਪੁੱਜਾ ਹੋਇਆ ਆਹ ਯਾਦ।
ਸਰਪੰਚ ਨਵੀਪੁਰ ਲਾਲਾ ਯੂ ਐਸ ਏ, ਪਿੰਦੂ ਤੇਰਾ ਇੱਕੋ ਹੀ ਜੱਫਾ ਇੱਕੀ ਸੌ ਦਾ ਹੋਣਾ।
ਇੱਕੀ ਸੌ, ਇੱਕੀ ਸੌ, ਇੱਕੀ ਸੌ, ਇੱਕੀ ਸੌ, ਇੱਕੀ ਸੌ, ਇੱਕੀ ਸੌ। ਆਓ ਢਾਲਿਆ ਮੈਨੂੰ ਲੱਗਦਾ ਸੈਫਲਾ ਵਧੀਆ। ਇਹ ਜਿਸ ਕਰਨਾ ਜਿੱਥੋਂ ਦਾ ਕਹਿੰਦੇ ਵੀ ਸਰਦਾਰ ਭਜਨ ਸਿੰਘ ਬਿਨ ਐਵੜ ਜਨਰਲ ਲੈਂਡ ਟਰਾਂਸਪੋਰਟ ਐਲਐਲਸੀ ਆ ਬਿੱਲੂ ਸਰਪੰਚ ਸੈਫਲਾਬਾਦ ਤੇ ਹੀਰਾ ਸਿੰਘ ਕੈਨੇਡਾ ਜ਼ਿੰਦਗੀ ਦੇ ਮਾਣ ਆ ਤੇ ਦੋ ਦਸ ਦਾ
ਹੋਰ ਸਭ ਗੋਰੇ ਦਿੰਦੇ ਜੀਵਨ ਕਾਹਦੇ ਗੱਲ ਤੇ
ਸਾਹਮਣੇ ਬਾਜੇ ਲੈ ਕੇ ਵਧਿਆ ਹੋਇਆ ਆਹ ਮੁੰਡਾ ਜਿਹੜਾ ਸਿੰਘ ਸਾਰੇ ਤਾੜੀ ਮਾਰਦੇ ਪਏ ਹਲਵਾਈ ਦੇ ਨਾਂ ਤੇ, ਕਹਿੰਦਾ ਵੀ ਅੱਜ ਜਸ਼ਨ ਹੀ ਆ। ਬਹੁਤ ਬਹੁਤ ਧੰਨਵਾਦ ਹੈ। ਲਓ ਤਲਵਣੀਆਂ ਗੱਗੂ ਦੀ ਰੇਡ ਪਈ ਹੋਈ ਆ, ਜਾਫੀ ਚਾਰ ਆ। ਵਿਕਰ ਸਿੰਘ ਕੁਮਾਰ ਜ਼ਿੰਦਗੀ ਦਾ ਮਾਣ ਆ। ਕੀਪੇ ਸੁਰਗਪੁਰੀਏ ਨਾਲ ਯਾਰੀ ਫੱਟੇ ਚ ਗੱਡੇ ਕਿੰਨ ਵਰਗੀ। ਗੁਰਜੰਟ, ਗੁਰਜੰਟ ਤੇ ਗੱਗੂ ਤਲਵਣੀਆਂ ਆ ਗਿਆ ਤਲਵਣੀਆਂ।
ਫੇਰ ਕਬੱਡੀ ਦਾ ਵੱਡਾ ਪ੍ਰਮੋਟਰ ਹੈ ਤੇ ਮਨਜਿੰਦਰ ਸਾਡਾ ਵੀ ਸਪੇਨ ਦੇ ਵਿੱਚ ਰਹਿੰਦਾ ਹੈ। ਬਹੁਤ ਬਹੁਤ ਧੰਨਵਾਦ ਹੈ। ਤੇ ਕਹਿੰਦੇ ਤਿੰਨ ਜਿਹੜੀ ਅਗਸਤ ਆ ਰਹੀ ਹੈ।
ਧਿਆਨ ਨਾਲ ਬੋਲੀ। ਮੇਰਾ ਨਾਮ ਸੁਖਦੇਵ ਸਿੰਘ ਆ ਜੀ। ਆ ਸਾਡੇ ਸਰਪੰਚ ਸਾਹਿਬ ਆ ਭੀਮ ਕਦੀਮ ਤੋਂ, ਆ ਸਾਡੇ ਜਰਨੈਲ ਸਿੰਘ ਆ, ਆ ਵਰਿੰਦਰ ਸਿੰਘ ਮਿਰਜ਼ਾ ਜੀ, ਆਹ ਆਪਣਾ ਮਸ਼ੀਨਾਂ ਵਾਲਾ ਵੀਰ ਵਾ, ਆ ਸੈਣੀ ਸਾਹਿਬ ਦਾ ਬੇਟਾ ਵਾ, ਆ ਆਪਣਾ ਬਿੰਦਾ ਵੀਰ ਆ। ਠੀਕ ਆ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੰਨੀ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ?
ਬਹੁਤ ਜ਼ਿਆਦਾ ਜੀ, ਸਾਨੂੰ ਇੰਨੀ ਖੁਸ਼ੀ ਬਹੁਤ ਜ਼ਿਆਦਾ ਹੋਈ। ਅਸੀਂ ਅਸੀਂ ਬਹੁਤ ਜ਼ਿਆਦਾ ਗਰਾਊਂਡ ਦੇ ਵਿੱਚ ਖੱਪੇ ਔਰ ਫਸਟ ਟਾਈਮ ਤੇ ਤਾਂ ਗਰਾਊਂਡ ਬਣਾਉਣੀ ਸੀ ਫੱਤੋਵਾਲ, ਠੀਕ ਆ ਜੀ, ਉਹ ਵੀ ਨਹੀਂ ਬਣੀ। ਫਿਰ ਔਨ the support ਜਿਹੜਾ ਪਿੰਡ ਵਾਲਾ ਮੋੜ, ਉੱਥੇ ਗਰਾਊਂਡ ਬਣਾਉਣੀ ਸੀ, ਉੱਥੇ ਵੀ ਨਹੀਂ ਬਣੀ। ਔਨ the support ਫਿਰ ਆ ਕੇ ਨਾ ਇੱਥੇ ਸਕੂਲ ਦੇ ਵਿੱਚ ਗਰਾਊਂਡ ਬਣਾਈ ਤੇ ਇਹਦੇ ਵਿੱਚ ਪੱਥਰ ਸਾਨੂੰ ਬਹੁਤ ਚੁਗਣੇ ਪਏ।
ਐਨ ਆਰ ਆਈ ਭਰਾਵਾਂ ਦਾ ਕਿੰਨਾ ਕੁ ਸਹਿਯੋਗ?
ਬਹੁਤ ਜ਼ਿਆਦਾ ਇੰਨਾ ਭਰਾ ਐਨ ਆਰ ਆਈਆਂ ਭਰਾਵਾਂ ਦਾ ਬਹੁਤ ਜ਼ਿਆਦਾ ਸੰਯੋਗ ਆ ਜੀ। ਆਮ ਸਾਦਾ ਸਭ ਤੋਂ ਵ- ਵੱਧ ਤੋਂ ਵੱਧ ਦੋ ਪਿੰਡਾਂ ਦਾ ਸੰਯੋਗ ਆ, ਤਿੰਨਾਂ ਚੌਂ ਪਿੰਡਾਂ ਦਾ ਸੰਯੋਗ ਆ, ਭੀਮ ਕਦੀਮ, ਸਰਦੁੱਲਾਪੁਰ, ਫੱਤੋਵਾਲ ਔਰ ਝੁੱਗੀਆਂ। ਠੀਕ ਆ ਜੀ। ਬਾਕੀ ਸਾਰੇ ਨਗਰ ਦਾ ਸੰਯੋਗ ਆ ਜੀ।
ਇਨਾਮ ਇਨਾਮ
ਜਿਹੜਾ ਪਾਰਟਿਸਪੇਟ ਆ, ਉਹ ਦਸ ਦਸ ਹਜ਼ਾਰ ਰੁਪਈਆ ਵਾ, ਪੰਦਰਾਂ ਹਜ਼ਾਰ ਸੈਕਿੰਡ ਆ ਤੇ ਪੱਚੀ ਹਜ਼ਾਰ ਫਸਟ ਆ ਜੀ। ਹਾਂਜੀ, ਇਹਦੇ ਵਿੱਚ ਮੈਂ ਹੋਰ ਕਹਿਣਾ ਵਾ, ਇਹਨਾਂ ਨੇ ਸਭ ਤੋਂ ਵੱਡੀਆਂ ਜਿਹੜੀਆਂ ਲੰਗਰ ਦੀਆਂ ਸੇਵਾਵਾਂ ਕੀਤੀਆਂ, ਬਹੁਤ ਵਧੀਆ ਵਾ। ਛਬੀਲ ਦੀਆਂ ਸੇਵਾਵਾਂ, ਠੰਡੇ ਲਾਏ ਔਰ ਲੰਗਰ ਵੀ ਵਧੀਆ ਚੱਲਿਆ ਔਰ ਆਈਸਕ੍ਰੀਮ ਦੇ ਲੰਗਰ ਵੀ ਵਧੀਆ ਲਾਏ। ਔਨ the support ਹਰ ਇੱਕ ਬੰਦੇ ਨੂੰ ਜੀ ਕਹਿੰਦੇ ਆ, ਜੀ ਖਵਾਉਂਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸੇ ਨੂੰ ਮਾੜਾ ਕਵੇ, ਆਪਾਂ ਨਹੀਂ ਇਹ ਸੁਣ ਸਕਦੇ।
ਹਾਂਜੀ।
ਟੂਰਨਾਮੈਂਟ ਦੇ ਵਿੱਚ ਇੰਦਰ ਭਗਵਾਨ ਦੀ ਬੜੀ ਰਹਿਮਤ ਰਹੀ ਹੈ।
ਹਾਂਜੀ ਹਾਂਜੀ ਉਹਨਾਂ ਦੀ ਉਹਨਾਂ ਦੀ ਬਹੁਤ ਜ਼ਿਆਦੀ, ਕਿਉਂਕਿ ਔਨ the spot ਇਹ ਆ ਵੀ ਕੱਲ ਆ ਜਿਹੜਾ ਦਿਨ ਬੀਤ ਗਿਆ, ਉਹ ਬਾਰਿਸ਼ ਬਹੁਤ ਜ਼ਿਆਦੀ ਹੋਈ।
ਕਿੱਦਾਂ ਕਿੱਦਾਂ ਲੱਗਾ ਤੁਹਾਨੂੰ, ਕਿੱਦਾਂ ਕੁ ਮਹਿਸੂਸ ਹੋਇਆ?
ਅੱਜ ਸਵੇਰੇ ਵੀ ਤਿੰਨ ਵਜੇ ਦੀ ਬਾਰਿਸ਼ ਹੋ ਰਹੀ ਸੀਗੀ। ਮੈਂ ਪੰਜ ਵਜੇ ਤੋਂ ਉੱਠ ਕੇ ਘਰੋਂ ਆਇਆ ਕੰਮ ਕਰਨ ਨੂੰ, ਮੈਂ ਹਲਵਾਈ ਦਾ ਕੰਮ ਕਰਦਾ ਵਾਂ।
ਇੰਨੀ ਘਬਰਾਹਟ ਹੋ ਗਈ ਸੀ।
ਹਾਂਜੀ, ਤੇ ਮੈਂ ਜਦੋਂ ਪੰਜ ਵਜੇ ਆਇਆ, ਉਦੋਂ ਵੀ ਬਾਰਿਸ਼ ਹੁੰਦੀ ਪਈ ਸੀ। ਸਭ ਤੋਂ ਸਾਡਾ ਜਿਹੜਾ ਸੀਤਲ ਭਾਜੀ ਆ ਮਸ਼ੀਨਾਂ ਵਾਲਾ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੋਇਆ। ਗੁਰਵਿੰਦਰ ਭਾਜੀ ਆ, ਆ ਆਪਣੇ ਬ੍ਰਦਰ ਆ, ਨਿੱਕਾ ਵੀਰ ਆ, ਆ ਭਾਈ ਸਾਰੇ ਆ, ਗੁਰਵਿੰਦਰ ਵੀਰ ਆ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ। ਸੋਢੀ ਭਾਜੀ ਆ, ਵੀਰੇ ਹੋਣੀ ਆ ਸਾਰੇ ਹੀ, ਇਹਨਾਂ ਸਾਰੇ ਨਗਰ ਦਾ ਬਹੁਤ ਧੰਨਵਾਦ ਆ। ਬਹੁਤ ਵਧੀਆ ਇਹਨਾਂ ਨੇ ਸਹਿਯੋਗ ਦਿੱਤਾ, ਹਰ ਹਰ ਇੱਕ ਬੰਦੇ ਨੇ ਸਹਿਯੋਗ ਦਿੱਤਾ ਜੀ, ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ।
ਅਸੀਂ ਗੱਲ ਅਸੀਂ ਗੱਲ ਕਰੀਏ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹ ਹੀ ਆ ਵੀ ਅੱਜ ਕਬੱਡੀ ਦੀ ਗਰਾਊਂਡ ਦੇ ਵਿੱਚ ਖੇਡਦੇ ਆ, ਕੱਲ ਨੂੰ ਕਬੱਡੀ ਖੇਡੇ, ਕੋਈ ਭਲਵਾਨ ਬਣੇ, ਕੋਈ ਕ੍ਰਿਕਟ ਖੇਡੇ। ਨਸ਼ਿਆਂ ਨੂੰ ਜਿਹੜਾ ਨਸ਼ਿਆਂ ਵਾਲੇ ਯੂਥ ਨੂੰ ਛੱਡ ਕੇ ਆਪਣਾ ਕੰਮਕਾਰ ਕਰੋ, ਜਿੰਨੀ ਜੋਗਾ ਕੋਈ ਹੈਗਾ, ਮਿਸਤਰੀ ਬਣ ਜਾਵੇ ਜਾਂ ਕੋਈ ਬਾਹਰ ਚੱਲ ਜਾਵੇ, ਕੁਝ ਵੀ ਕਰ ਲਵੇ।
ਬਹੁਤ ਬਹੁਤ ਮਿਹਰਬਾਨੀ।
ਹਾਂਜੀ।